ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਖੁਸ਼ਹਾਲ ਹੋਵੋਗੇ, ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਇੱਕ ਨਿਊ ਵੀਡੀਓ ਦੇ ਨਾਲ ਫਿਰ ਤੋਂ ਅਸੀਂ ਆ ਗਏ ਜੀ। ਤੇ ਅੱਜ ਸ਼ਾਮ ਦਾ ਟਾਈਮ ਹੋ ਚੁੱਕਿਆ ਤਿੰਨ ਕੁ ਵਜੇ ਦਾ, ਤੇ ਅਸੀਂ ਲੱਗੇ ਹਾਂ ਖੋਆ ਬਣਾਉਣ, ਕਿਉਂਕਿ ਸਵੇਰੇ ਟਾਈਮ ਸਾਡੇ ਮਤਲਬ ਧੁੱਪ ਆ ਗਈ ਸੀ ਚੁੱਲ੍ਹੇ ਤੇ, ਤੇ ਇਸ ਕਰਕੇ ਫਿਰ ਮੈਂ ਨਹੀਂ ਸੀ ਬਣਾਇਆ। ਤੇ ਹੁਣ ਅਸੀਂ ਲੱਗੇ ਹਾਂ ਖੋਆ ਮਾਰਨ, ਤੇ ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਬੱਚਿਆਂ ਨੂੰ ਖਾਣ ਵਾਸਤੇ ਮਤਲਬ ਬਣਾ ਲਾਂਗੇ, ਕਿਉਂਕਿ ਬੱਚੇ ਸਵੇਰੇ ਸਵੇਰੇ ਚਾਹ ਦੇ ਨਾਲ ਕੁਛ ਨਾ ਕੁਛ ਮੰਗਦੇ ਆ ਖਾਣ ਨੂੰ। ਤੇ ਤੁਹਾਨੂੰ ਪਤਾ ਹੀ ਆ ਸਰਦੀਆਂ ਦਾ ਮੌਸਮ ਹੋਣ ਡਿਆ, ਤੇ ਇਹਦੇ ਕਰਕੇ ਫਿਰ ਮੈਂ ਖੋਆ ਜਿਹੜਾ ਉਹ ਮਾਰਨ ਲੱਗੀ ਆ, ਤੇ ਨਾਲ ਅਸੀਂ ਬੇਸਣ ਥੋੜ੍ਹਾ ਮਿਕਸ ਕਰਕੇ ਤੇ ਬਣਾ ਲਾਂਗੇ। ਤੇ ਅੱਜ ਫਿਲਹਾਲ ਮੈਂ ਖੋਆ ਲੱਗੀ ਆ ਮਾਰਨ, ਤੇ ਚਲੋ ਫਿਰ ਮਾਰਦੇ ਆ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਐਂਡ ਤੱਕ। ਤੇ ਚਲੋ ਅਸੀਂ ਹੁਣ ਮਾਰਦੇ ਆ ਖੋਆ। ਤੇ ਇਹਨਾਂ ਨੂੰ ਮੈਂ ਭੇਜਿਆ ਸੀ ਬਾਲਣ ਲੈਣ, ਸਾਡੇ ਸਾਹਮਣੇ ਉੱਥੇ ਲੱਕੜਾਂ ਲੱਗੀਆਂ ਹੋਈਆਂ ਕਿਆਰੀ 'ਚ, ਤੇ ਉੱਥੋਂ ਗਏ ਨੇ ਲੈਣ ਵਾਸਤੇ। ਤੇ ਉਸ ਤੋਂ ਬਾਅਦ ਅਸੀਂ ਚੁੱਲ੍ਹੇ 'ਚ ਬਾਲਾਂਗੇ ਅੱਗ ਤੇ ਮਾਰ ਲਾਂਗੇ ਜੀ ਖੋਆ। ਤੇ ਕਿਉਂਕਿ ਛਾਂ ਆ ਗਈ ਆ ਚੁੱਲ੍ਹੇ ਦੇ ਉੱਤੇ, ਤੁਸੀਂ ਦੇਖ ਸਕਦੇ ਜੇ ਚੁੱਲ੍ਹੇ ਛਾਂ ਆ ਗਈ ਹੁਣ, ਤੇ ਅਸੀਂ ਮਾਰਨ ਲੱਗੇ ਆ ਇੱਥੇ ਖੋਆ। ਤੇ ਅੱਜ ਤੁਹਾਨੂੰ ਪਤਾ ਹੀ ਹੈ ਸ਼ਨੀਵਾਰ ਆ, ਤੇ ਬੱਚਿਆਂ ਨੂੰ ਛੁੱਟੀ ਹੋਣ ਕਰਕੇ ਫਿਰ ਮੈਂ ਸਵੇਰੇ ਸਵੇਰੇ ਟਾਈਮ ਕੰਮ ਕਰਦੇ ਆ, ਬੱਚਿਆਂ ਨੂੰ ਨਵਾਲ, ਕੱਪੜੇ ਵਗੈਰਾ ਧੋ। ਤੇ ਇੱਕ ਮਿੰਟ।
ਬੜਾ।
ਬੜਾ ਬੜਾ।
ਲੋੜ ਪਈ ਨਾ।
ਆ ਚੱਪਲਾਂ ਇੱਧਰ ਨੂੰ ਕਰ ਦੇ ਸਾਈਡ। ਜਾ ਕੜਾਈ ਲਿਆ, ਕੜਾਈ, ਕੜਾਈ ਲੈ ਕੇ ਆ। ਕੜਾਈ, ਕੜਾਈ ਦਾ ਪਤਾ? ਕੜਾਈ ਦਾ ਪਤਾ? ਜਾ ਲਿਆ ਫਿਰ। ਲੋ ਜੀ, ਅੱਗ ਬਲ ਗਈ ਸਾਡੀ, ਕੜਾਈ ਰੱਖਤੀ ਉੱਪਰ, ਤੇ ਹੁਣ ਵਿੱਚ ਪਾਵਾਂਗੇ ਦੁੱਧ।
ਹਾਂ ਬੜੀ ਮੰਮਾ।
ਤਨਵੀ, ਕੀ ਬਣਾਉਣ ਲੱਗੇ? ਕੀ ਬਣਾਉਣ ਲੱਗੇ? ਕੀ ਬਣਾਉਣਾ?
ਆਲੂ।
ਆਲੂ ਥੋੜਾ?
ਹਾਂ।
ਖੋਵਾ।
ਨਹੀਂ, ਖੋਆ, ਆਲੂ ਬਣਾਉਣੇ ਆ।
ਨਹੀਂ, ਖੋਵਾ ਬਣਾਉਣਾ ਆ, ਚੀਜੀ ਬਣਾਉਣੀ ਹੈ, ਚੀਜੀ ਹੈਨਾ, ਚੀਜੀ।
ਚੀਜੀ।
ਹਾਂ।
ਵੀ ਚੀਜੀ ਬਣਾਉਣੀ ਆ।
ਚੀਜੀ।
ਆਲੂ ਬਣਾਉਣੇ ਤੇ ਸਬਜ਼ੀ ਬਣਾਉਣੀ ਆ, ਇਹ ਗੰਦੇ ਹੋਣੇ ਆਲੂ ਲੈ ਕੇ।
ਹੈ?
ਮੰਮਾ ਮੰਮਾ ਇੱਥੇ ਨਾ।
ਆਹੋ, ਜੇ ਏਡੀ ਕੁ ਕੜਾਈ ਥੋੜਾ ਹੀ ਵੱਜਣਾ ਵਾ, ਫੇਰ ਕਿਸੇ ਦਿਨ ਥੋੜਾ ਜਿਹਾ ਹੋਰ ਮਾਰ ਲਾਂਗੇ।
ਨਾ ਹੋਰ ਵੱਜ ਗਿਆ ਤੇ
ਹੂੰ।
ਸਾਡਾ ਮੰਮੀ ਦਾ ਕੰਮ ਨਹੀਂ।
ਮੈਂ ਬੜੀ
ਇਹਨਾਂ ਦਾ ਵੀ ਲਵਾਂਗੇ।
ਨਹੀਂ ਨਹੀਂ, ਮੰਮਾ ਮੈਨੂੰ ਪੇ ਦੇਣਾ।
ਰੋੜੀ ਨਾ ਸਹਿ ਸਹਿ ਜੇ।
ਲੋਰੀ ਨਾ ਮੰਮਾ।
ਤੇ ਲੋ ਜੀ, ਅਸੀਂ ਖੋਆ ਮਾਰਨਾ ਸ਼ੁਰੂ ਕਰ ਦਿੱਤਾ ਆ ਤੇ ਚੁੱਲ੍ਹੇ 'ਚ ਅੱਗ ਬਲਣ ਡਈ ਆ ਸਹਿ ਸਹਿਜੇ ਤੇ ਖੋਆ ਸਾਡਾ ਵੱਜਦਾ ਜਾਣਾ ਵਾ। ਤੇ ਖੋਆ ਬਹੁਤ ਹੀ ਵਧੀਆ ਲੱਗਦਾ, ਬਹੁਤ ਸਵਾਦ ਲੱਗਦਾ ਹੈ। ਤੇ ਵੇਸਣ ਪਾ ਕੇ ਵਿੱਚ।
ਆਂਦੇ ਅਰਦਾਸ ਜੇ ਕਰਨੀ ਹੈ ਨਾ, ਇੱਕ ਤੁਹਾਡੇ ਮਨ 'ਚ ਵਿਸ਼ਵਾਸ ਹੋਣਾ ਚਾਹੀਦਾ ਗੁਰੂ ਪ੍ਰਤੀ। ਜੇ ਵਿਸ਼ਵਾਸ ਰੱਖਣਾ ਫਿਰ ਆਸ ਵੀ ਹੋਣੀ ਚਾਹੀਦੀ ਹੈ। ਜੇ ਆਸ ਹੋਵੇ ਕਿ ਠੀਕ ਹੈ, ਕੰਮ ਸਾਡਾ ਪੂਰਾ ਹੋਵੇ, ਫਿਰ ਹੁੰਦੀ ਹੈ ਅਰਦਾਸ। ਵਿਸ਼ਵਾਸ ਵਿਸ਼ਵਾਸ ਹੋਣਾ ਚਾਹੀਦਾ। ਇਹ ਚੀਜ਼ਾਂ ਹੁੰਦੀਆਂ।
ਲੋ, ਸਮੈਲ ਆਉਣ ਡਿਆ ਪਈ ਨਾ, ਹੈਂ? ਆਉਣ ਡਈ ਸਮੈਲ?
ਅਜੇ ਇਕੱਠਾ ਹੋਇਆ ਤੇ ਹੁਣ ਮੈਂ ਵਿੱਚ ਜਾਣ ਨਹੀਂ ਜਾਂਦਾ। ਵਿਸ਼ਵਾਸ ਕਰਦੇ।
ਵੇਲੋ, ਇੱਕ ਹੱਥ ਨਾਲ ਫੋਨ ਫੜਿਆ, ਇੱਕ ਹੱਥ ਨਾਲ ਖੋਆ ਵੱਜਣ ਡਿਆ, ਦੋ ਦੋ ਕੰਮ ਹੋਣ ਡੇ ਕਿ ਨਹੀਂ? ਲੋ ਜੀ, ਸਾਡਾ ਖੋਆ ਬਣ ਗਿਆ। ਤੁਸੀਂ ਦੇਖ ਸਕਦੇ ਕਿੱਡਾ ਵਧੀਆ ਬਣਿਆ। ਇੰਨਾ ਕੁ ਨਿਕਲਿਆ ਵਾ, ਸਵੇਰ ਦੀ ਲੱਗੀ ਸੀ, ਲੇਕਿਨ ਅੱਗ ਮੈਂ ਬਾਹਰ ਕੱਢ ਦਿੱਤੀ ਹੁਣ। ਤੇ ਖੋਆ ਸਾਡਾ ਬਣ ਗਿਆ ਵਾ। ਥੋੜਾ ਜਿਹਾ ਜਦੋਂ ਠੰਡਾ ਹੋ ਗਿਆ ਫਿਰ ਵਧੀਆ ਹੋ ਜਾਣਾ ਵਾ। ਤੇ ਇੰਨਾ ਕੁ ਸਾਡਾ ਖੋਆ ਜਿਹੜਾ ਉਹ ਬਣਿਆ ਆ। ਚਲੋ, ਬੱਚਿਆਂ ਦੇ ਖਾਣ ਵਾਸਤੇ ਥੋੜਾ ਥੋੜਾ ਜਿਹਾ ਨਾ ਹੋ ਗਿਆ। ਪਿਓਰ ਖੋਆ ਦੁੱਧ ਦਾ।
ਤਨਵੀਰ, ਅੰਦਰ ਰੱਖਿਆ ਏ। ਇਹ ਕੀ ਕਰਨੇ ਆ?
ਇਹ ਨਹੀਂ ਕਰਨੀ, ਲੂਣ ਕਰਨੀ।
ਨਹੀਂ, ਲੂਣ ਨਹੀਂ ਪਾਉਣਾ ਇਹ ਚ ਪੁੱਤ, ਇਹ ਚ ਨੀ ਲੂਣ ਪਾਈਦਾ।
ਨਹੀਂ ਭਾਈ।
ਨਹੀਂ, ਤੂੰ ਅੰਦਰ ਰੱਖਿਆ ਇਹਨੂੰ।
ਮੰਮਾ, ਪਾਣੀ ਪਾਉਣਾ ਇਹ ਤੇ ਇਹਦਾ ਚਾਬੀ ਬਣਾਉਣੇ ਆ।
ਹੂੰ ਹੂੰ
ਇਹ ਨਹੀਂ ਬਣਾਉਣੇ, ਇਹ ਲੂਣ ਪਾ ਕੇ ਫੇਰ ਨਹੀਂ ਪਾਉਣੇ, ਇਹ ਲੂਣ ਠਹਿਰ ਕੇ ਪਾਉਣੇ ਆ। ਮੰਮਾ, ਇਹ ਨਹੀਂ ਪਾਉਣੇ, ਇਹ ਠਹਿਰ ਕੇ ਪਾਉਣੇ।
ਚੱਲ ਅੰਦਰ ਰੱਖਿਆ ਇਹਨੂੰ। ਤੇ ਲੋ ਜੀ ਫਰੈਂਡਸ,
ਸਾਡਾ ਖੋਆ ਬਣ ਗਿਆ ਤੇ ਮੈਂ ਤਿੰਨ ਵਜੇ ਦੀ ਲੱਗੀ ਸੀ ਖੋਆ ਬਣਾਉਣ ਤੇ ਦੋ ਘੰਟਿਆਂ ਬਾਅਦ ਸਾਡੇ ਖੋਆ ਜਿਹੜਾ ਵਾ ਬਣ ਕੇ ਤਿਆਰ ਹੋਇਆ ਵਾ। ਤੇ ਤੁਸੀਂ ਦੇਖ ਸਕਦੇ ਜੇ, ਮਤਲਬ ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ ਆ, ਰਹਿਰਾਸ ਸਾਹਿਬ ਹੋਣੀ ਸ਼ੁਰੂ ਹੋ ਗਈ ਆ ਤੇ ਹੁਣ ਜਾ ਕੇ ਮੇਰਾ ਖੋਆ ਜਿਹੜਾ ਉਹ ਬਣਿਆ ਵਾ। ਤੇ ਅੱਜ ਦਾ ਬਲੌਗ ਸਾਡਾ ਇੰਨਾ ਕੁ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ।